ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kuldeep dairy farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਲੈ ਕੇ ਆਏਂਗੇ ਫੋਗਰ ਸਿਸਟਮ ਦੇ ਉੱਪਰ ਤੇ ਗਾਵਾਂ ਨੂੰ ਗਰਮੀ ਤੋਂ ਕਿਵੇਂ ਬਚਾਉਣਾਗਾ। ਇਹ ਤਰੀਕਾ ਜਿਹੜਾ ਫੋਗਰ ਸਿਸਟਮ ਦਾ, ਇਹ ਸਭ ਤੋਂ ਵਧੀਆ ਤਰੀਕਾ ਗਾ ਗਾਵਾਂ ਨੂੰ ਗਰਮੀ ਤੋਂ ਬਚਾਉਣ ਦਾ, ਤੇ ਇਹਦੇ ਨਾਲ ਪਾਣੀ ਦੀ ਵੀ ਬਹੁਤ ਜ਼ਿਆਦਾ ਬਚਤ ਹੁੰਦੀ ਹੈਗੀ। ਜਦੋਂ ਗਾਵਾਂ ਪੱਠੇ ਖਾਣ ਤੋਂ ਬਾਅਦ ਕਿਊਬੀਕਲ ਦੇ ਵਿੱਚ ਬਹਿੰਦੀਆਂ ਨੇ, ਉਦੋਂ ਆਪਾਂ ਇਹ ਫੋਗਰ ਸਿਸਟਮ ਜਿਹੜਾ ਔਨ ਕਰ ਦਿੰਦੇ ਹਾਂ, ਕਿਉਂਕਿ ਕਿਊਬੀਕਲ ਦੇ ਵਿੱਚ ਆਪਾਂ ਸਪਿੰਕਲਰ ਜਾਂ ਜਿਹੜੇ ਸ਼ਾਵਰ ਵਾਲੇ ਫੁਹਾਰੇ ਹੁੰਦੇ ਆ ਉਹ ਨਹੀਂ ਚਲਾ ਸਕਦੇ, ਕਿਉਂਕਿ ਇੱਥੇ ਗਿੱਲਾ ਬਹੁਤ ਜ਼ਿਆਦਾ ਹੋ ਜਾਊਗਾ ਤੇ ਕਿਊਬੀਕਲਾਂ ਦੇ ਵਿੱਚ ਸੁੱਕੀ ਜਗ੍ਹਾ ਰਹਿੰਦੀ ਹੈਗੀ ਤੇ ਇਹਦੇ ਉੱਪਰ ਆਪਾਂ ਨੇ ਫੋਗਰ ਸਿਸਟਮ ਲਗਾਇਆ ਹੈਗਾ। ਇਹ ਜਿਹੜੇ ਫੋਗਰ ਹੈਗੇ, ਇਹ ਆਪਾਂ ਲਗਾਤਾਰ ਨਹੀਂ ਚਲਾ ਸਕਦੇ, ਇਹਦੇ ਵਿੱਚ ਆਪਾਂ ਨੂੰ ਪੰਜ ਮਿੰਟਾਂ ਦਾ ਗੈਪ ਦੇਣਾ ਜ਼ਰੂਰੀ ਆ, ਕਿਉਂਕਿ ਜੇਕਰ ਆਪਾਂ ਲਗਾਤਾਰ ਫੋਗਰ ਚਲਾਉਣੇ ਹੈਗੇ ਤਾਂ ਗਾਵਾਂ ਦੀ ਜਿਹੜੀ ਸਕਿਨ ਹੈਗੀ ਉਹ ਬਿਲਕੁਲ ਗਿੱਲੀ ਹੋ ਜਾਂਦੀ ਹੈਗੀ ਤੇ ਉਹ ਉਹ ਜਿਹੜੀ ਡਰਾਈ ਨਹੀਂ ਹੁੰਦੀ। ਤਾਂ ਕਰਕੇ ਆਪਾਂ ਇਹਦੇ ਉੱਤੇ ਟਾਈਮਰ ਲਗਾ ਸਕਦੇ ਹੈਗੇ, ਪੰਜ ਮਿੰਟ ਔਨ ਤੇ ਪੰਜ ਮਿੰਟ ਆਫ ਹੋ ਜਾਂਦੇ ਆ ਇਹ। ਉਹਦੇ ਨਾਲ ਕੀ ਹੁੰਦਾ ਗਾ, ਪੰਜ ਮਿੰਟਾਂ ਦੇ ਵਿੱਚ ਗਾਂ ਦੀ ਜਿਹੜੀ ਸਕਿਨ ਹੈਗੀ ਉਹ ਗਿੱਲੀ ਹੋ ਕੇ ਉਸ ਤੋਂ ਬਾਅਦ ਪੰਜ ਮਿੰਟ ਜਿਹੜੀ ਗਾਂ ਦੀ ਸਕਿਨ ਹੈ ਉਹ ਡਰਾਈ ਹੋ ਜਾਂਦੀ ਆ। ਡਰਾਈ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ, ਤਾਂ ਹੀ ਜਿਹੜੀ ਗਾਂ ਦੀ ਅੰਦਰਲਾ ਟੈਂਪਰੇਚਰ ਹੈ ਉਹ ਘਟੂਗਾ। ਜੇ ਲਗਾਤਾਰ ਗਿੱਲੀ ਰਹੂਗੀ ਸਕਿਨ ਤਾਂ ਜਿਹੜਾ ਅੰਦਰਲਾ ਟੈਂਪਰੇਚਰ ਹੈ ਉਹ ਬਾਹਰ ਨਹੀਂ ਆਉਂਦਾ ਤੇ ਗਾਂ ਦਾ ਟੈਂਪਰੇਚਰ ਨਹੀਂ ਘਟਦਾ। ਤੇ ਉਸ ਤੋਂ ਬਾਅਦ ਇਹਨਾਂ ਨੂੰ ਚਲਾਉਣ, ਲਗਾਤਾਰ ਚਲਾਉਣ ਦੇ ਬਾਵਜੂਦ ਵੀ ਗਾਵਾਂ ਦੇ ਥੱਲੇ ਗਿੱਲਾ ਨਹੀਂ ਹੁੰਦਾ ਹੈਗਾ। ਗਾਵਾਂ ਸੁੱਕੀ ਜਗ੍ਹਾ ਦੇ ਵਿੱਚ ਬੈਠੀਆਂ ਨੇ ਤੇ ਉੱਪਰੋਂ ਤੁਸੀਂ ਦੇਖ ਸਕਦੇ ਹੋ ਜਿੰਨੀ ਵੀ ਹਵਾ ਆਊਗੀ ਹੈ ਨਾ, ਅੱਜ ਜਿਹੜਾ ਜੂਨ ਦਾ ਮਹੀਨਾ ਇਹਦੇ ਵਿੱਚ ਜ਼ਿਆਦਾਤਰ ਗਰਮ ਹਵਾ ਚੱਲਦੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਗਰਮ ਹਵਾ ਚੱਲਦੀ ਆ ਤੇ ਇਹਦੇ ਨਾਲ ਜਿਹੜੀ ਗਰਮ ਹਵਾ ਗੀ ਉਹ ਵੀ ਠੰਡੀ ਹੋ ਕੇ ਅੰਦਰ ਜਾਂਦੀ ਹੈਗੀ, ਜਿਹਦੇ ਨਾਲ ਗਾਵਾਂ ਹੀਟ ਸਟਰੈਸ ਤੋਂ ਬਚ ਜਾਂਦੀਆਂ ਨੇ ਤੇ ਆਪਣੀ ਜਿਹੜੀ ਗਾਵਾਂ ਦੀ ਮਿਲਕ ਪ੍ਰੋਡਕਸ਼ਨ ਹੈ ਉਹ ਵੀ ਡਾਊਨ ਨਹੀਂ ਹੁੰਦੀ ਜੇ ਆਪਾਂ ਇਸ ਚੀਜ਼ ਵੱਲ ਧਿਆਨ ਦਈਏ। ਜਿਵੇਂ ਤੁਸੀਂ ਦੇਖ ਰਹੇ ਹੋਗੇ ਬਿਲਕੁਲ ਸੁੱਕੀ ਜਗ੍ਹਾ ਪਈ ਹੈਗੀ ਗਾਵਾਂ ਦੇ ਨੀਚੇ ਤੇ ਇਹਦੇ ਨਾਲ ਗਿੱਲਾ ਨਹੀਂ ਹੁੰਦਾ ਬਿਲਕੁਲ ਵੀ ਨੀਚੇ। ਤੇ ਦੇਖੋ ਤੁਸੀਂ ਉੱਪਰੋਂ ਇਹਨਾਂ ਨੂੰ ਠੰਡੀ ਹਵਾ ਮਿਲ ਰਹੀ ਹੈ ਤੇ ਗਾਵਾਂ ਬਹੁਤ ਜ਼ਿਆਦਾ ਸਟਰੈਸ ਦੇ ਵਿੱਚ ਨਹੀਂ ਹੈਗੀਆਂ। ਕੋਈ ਵੀ ਗਾਂ ਹੌਂਕ ਨਹੀਂ ਰਹੀ, ਆਰਾਮ ਨਾਲ ਜੁਗਾਲੀ ਕਰ ਰਹੀਆਂ ਨੇ, ਬੈਠੀਆਂ ਨੇ। ਸਾਰੀਆਂ ਹੀ ਗਾਵਾਂ ਤੁਸੀਂ ਦੇਖ ਸਕਦੇ ਹੋ ਕਿ ਕੋਈ ਵੀ ਗਾਂ ਇੱਦਾਂ ਦੀ ਨਹੀਂ ਹੈਗੀ ਜਿਹੜੀ ਹੌਂਕ ਰਹੀ ਹੋਵੇ। ਇਹ ਤਕਰੀਬਨ ਬਾਰਾਂ ਤੋਂ ਇੱਕ ਵਜੇ ਦਾ ਸਮਾਂ ਦਿਨ ਦਾ।
ਤੇ ਇਹ ਆਪਣੇ ਫੋਗਰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਤੱਕ ਚੱਲਦੇ ਰਹਿੰਦੇ ਹੈਗੇ ਤੇ ਟਾਈਮਰ ਔਨ ਕੀਤਾ ਹੋਇਆ ਹੈਗਾ, ਥੋੜ੍ਹਾ ਟਾਈਮ ਬੰਦ ਹੁੰਦੇ ਆ, ਥੋੜ੍ਹਾ ਟਾਈਮ ਇਹ ਚੱਲਦੇ ਆ। ਤੇ ਜੇ ਗੱਲ ਕਰੀਏ ਆਪਾਂ ਸ਼ੈੱਡ ਦੇ ਟੈਂਪਰੇਚਰ ਦੀ, ਇਹ ਜਦੋਂ ਫੋਗ ਉੱਪਰੋਂ ਥੱਲੇ ਨੂੰ ਆਉਂਦੀ ਹੈਗੀ ਤਾਂ ਜਿਹੜਾ ਉੱਪਰੋਂ ਟੈਂਪਰੇਚਰ ਹੁੰਦਾ ਸ਼ੈੱਡ ਦਾ, ਇਹ ਕਾਫੀ ਜ਼ਿਆਦਾ ਡਾਊਨ ਹੋ ਜਾਂਦਾ ਬਾਹਰਲੇ ਟੈਂਪਰੇਚਰ ਦੇ ਨਾਲੋਂ। ਇੱਦਾਂ ਕਹਿ ਸਕਦੇ ਹਾਂ ਵੀ ਜਿਹੜਾ ਬਾਹਰਲਾ ਟੈਂਪਰੇਚਰ ਜੇਕਰ ਆਪਣੇ ਸ਼ੈੱਡ ਦੇ ਉੱਪਰ ਜੇ ਦੇਖੀਏ, ਜੇ ਆਪਣਾ ਪੰਜਾਹ ਡਿਗਰੀ ਟੈਂਪਰੇਚਰ ਹੈ ਤਾਂ ਆਪਾਂ ਨੂੰ ਥੱਲੇ ਘੱਟੋ ਘੱਟ ਪੰਜ ਤੋਂ ਛੇ ਡਿਗਰੀ ਟੈਂਪਰੇਚਰ ਘੱਟ ਹੋਊਗਾ ਫੋਗਰ ਚਲਾਉਣ ਦੇ ਨਾਲ। ਇਹਦੇ ਨਾਲ ਜਿਹੜੇ ਟੈਂਪਰੇਚਰ ਆ ਬਹੁਤ ਜ਼ਿਆਦਾ ਡਾਊਨ ਹੋ ਜਾਂਦਾ ਸ਼ੈੱਡ ਦੇ ਵਿੱਚ ਤੇ ਹਵਾ ਵੀ ਠੰਡੀ ਠੰਡੀ ਮਿਲਦੀ ਹੈਗੀ ਗਾਵਾਂ ਨੂੰ, ਜਿਹਦੇ ਨਾਲ ਗਾਵਾਂ ਹੀਟ ਸਟਰੈਸ ਨਹੀਂ ਮੰਨਦੀਆਂ, ਆਰਾਮ ਨਾਲ ਬੈਠੀਆਂ ਨੇ, ਜੁਗਾਲੀ ਕਰ ਰਹੀਆਂ ਨੇ। ਇਸ ਕਰਕੇ ਜਿਹੜੇ ਫੋਗਰ ਸਿਸਟਮ ਆ ਇਹ ਗਾਵਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜੇ ਆਪਣੇ ਸਪਿੰਕਲਰ ਹੁੰਦੇ ਆ ਜਾਂ ਦੂਜੇ ਸ਼ਾਵਰ ਵਾਲੇ ਫੁਹਾਰੇ ਹੁੰਦੇ ਆ, ਉਹ ਆਪਾਂ ਸਿਰਫ ਪੱਠੇ ਖਾਣ ਵਾਲੀ ਜਗ੍ਹਾ 'ਤੇ ਲਗਾ ਸਕਦੇ ਹਾਂ ਜਦੋਂ ਇਹ ਪੱਠੇ ਖਾਂਦੀਆਂ ਨੇ। ਪੱਠੇ ਇਹਨਾਂ ਨੇ ਕਦੋਂ ਖਾਣੇ ਆ? ਜਦੋਂ ਆਪਾਂ ਨੇ ਤਕਰੀਬਨ ਇੱਕ ਡੇਢ ਘੰਟਾ ਸਵੇਰੇ ਤੇ ਇੱਕ ਡੇਢ ਘੰਟਾ ਇਹਨਾਂ ਨੇ ਦੁਪਹਿਰ ਨੂੰ ਪੱਠੇ ਖਾਣੇ ਹੁੰਦੇ ਆ। ਸਾਰਾ ਦਿਨ ਆਪਾਂ ਇਹਨਾਂ ਨੂੰ ਖੜ੍ਹਾ ਕੇ ਵੀ ਨਹੀਂ ਰੱਖ ਸਕਦੇ, ਇਹਨਾਂ ਨੇ ਆਰਾਮ ਵੀ ਕਰਨਾ ਹੈ। ਤੇ ਆਰਾਮ ਕਰਨ ਦੇ ਲਈ ਜੇਕਰ ਆਪਾਂ ਸਪਿੰਕਲਰ ਚਲਾਵਾਂਗੇ ਤਾਂ ਇਹਨਾਂ ਨੇ ਆਰਾਮ ਨਹੀਂ ਕਰਨਾ ਤੇ ਉੱਥੇ ਫਰਸ਼ ਦੇ ਉੱਪਰ ਜਿਹੜਾ ਖੜ੍ਹੇ ਰਹਿਣਾ ਗਾ। ਜੇ ਗਾਂ ਰੈਸਟ ਨਹੀਂ ਕਰੂਗੀ, ਇਨਟੇਕ ਜਿਹੜਾ ਇਹਨੇ ਗਾਂ ਨੇ ਹਰਾ ਪੱਠਾ ਖਾਧਾ ਹੈਗਾ ਉਹਦੀ ਜੁਗਾਲੀ ਕਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਹੀ ਜਿਹੜਾ ਹੈਗਾ ਮਿਲਕ ਪ੍ਰੋਡਕਸ਼ਨ ਆਪਾਂ ਨੂੰ ਦੇਣਗੀਆਂ। ਜੇਕਰ ਆਪਾਂ ਇੱਦਾਂ dairy ਫਾਰਮ ਦੇ ਵਿੱਚ ਮੈਨੇਜਮੈਂਟ ਪੂਰੀ ਰੱਖਾਂਗੇ, ਟਾਈਮ ਟੂ ਟਾਈਮ ਆਪਾਂ ਇਹਨਾਂ ਨੂੰ ਜਿਹੜੀਆਂ ਸਹੂਲਤਾਂ ਦੇਵਾਂਗੇ, ਤਾਂ ਮਿਲਕ ਪ੍ਰੋਡਕਸ਼ਨ ਆ ਜਿਹੜੀ ਉਹ ਘੱਟ ਨਹੀਂ ਕਰਨਗੀਆਂ ਗਰਮੀ ਦੇ ਵਿੱਚ। ਤੇ ਜੇਕਰ ਆਪਾਂ ਇਹਨਾਂ ਦਾ ਧਿਆਨ ਨਹੀਂ ਦੇਵਾਂਗੇ ਤਾਂ ਇਹ ਜ਼ਿਆਦਾ ਗਰਮੀ ਮੰਨਣਗੀਆਂ, ਗਾਵਾਂ ਹੌਂਕਣਗੀਆਂ ਤੇ ਉਹਦੇ ਨਾਲ ਦੁੱਧ ਵੀ ਡਾਊਨ ਹੋ ਜਾਊਗਾ ਤੇ ਜ਼ਿਆਦਾ ਗਰਮੀ ਮੰਨਣ ਦੇ ਕਾਰਨ ਗਾਂ ਜਿਹੜਾ ਅਬੋਰਸ਼ਨ ਵੀ ਕਰ ਸਕਦੀ ਹੈ। ਸੋ ਇਹ ਸਪਿੰਕਲਰ ਲਾਉਣੇ ਤੇ ਫੋਗਰ ਸਿਸਟਮ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਗਾਵਾਂ ਨੂੰ ਗਰਮੀਆਂ ਦੇ ਵਿੱਚ।